ਪਹੁੰਚੇ ਹੋ ਤੇ ਅੱਜ ਕੀ ਕਹਿਣਾ ਚਾਹੁੰਦੇ ਇਹਨਾਂ ਬਾਰੇ?
ਇਹ ਕਈ ਦਿਨਾਂ ਦਾ ਸੀਗਾ ਗੱਲ ਗੱਲ ਚੱਲਦੀ ਪਈ ਵੀ ਇਹ ਕੱਢਤੇ ਸੀ ਸਫਾਈ ਸੇਵਕ, ਤੇ ਮੈਨੂੰ ਪਤਾ ਵੀ ਲੱਗਿਆ ਸੀ ਬਈ ਮੇਨ ਕਾਰਨ ਤਾਂ ਵੋਟਾਂ ਦਾ ਹੀ ਹੈ, ਬਈ ਝਾੜੂ ਦੀਆਂ ਵੋਟਾਂ ਘਟ ਗਈਆਂ ਤੇ ਤਾਂ ਇਹ ਕੱਢੇ ਆ। ਪਰ ਇਹ ਗੱਲਾਂ ਇਹ ਦੇਖੋ, ਇਹ ਤਾਂ ਡੈਮੋਕ੍ਰੇਸੀ ਹੈ, ਵੋਟ ਦਾ ਅਧਿਕਾਰ ਤਾਂ ਆਪਣਾ ਹੈ ਬਈ ਬੰਦਾ ਜਿੱਥੇ ਮਰਜ਼ੀ ਪਾ ਦੇਵੇ, ਠੀਕ ਹੈ ਨਾ। ਇਹ ਜਿਹੜੀਆਂ ਹਰਕਤਾਂ ਐ ਝਾੜੂ ਵਾਲਿਆਂ ਦੀਆਂ, ਇਹਨਾਂ ਕਰਕੇ ਹੀ ਤਾਂ ਇਹਨਾਂ ਦਾ ਇਹ ਹਾਲ ਹੈ। ਲੋਕਾਂ ਨਾਲ ਜ਼ਬਰਦਸਤੀ, ਹੁਣ ਜੀ ਸਾਨੂੰ ਵੋਟਾਂ ਨਹੀਂ ਪਈਆਂ, ਘੱਟ ਨਿਕਲ ਗਈਆਂ ਤੇ ਮ- ਮੁਲਾਜ਼ਮਾਂ ਨੂੰ ਕੱਢਣ ਲੱਗ ਗਏ ਇਹ ਨੌਕਰੀਆਂ ਤੋਂ। ਇਸ ਤੋਂ ਮਾੜੀ ਗੱਲ ਹੋਰ ਕੀ ਹੋ ਸਕਦੀ ਹੈ ਜੀ? ਇਹ ਗਰੀਬ ਬੰਦੇ ਆ, ਦੱਸੋ ਦਿਹਾੜੀ ਕਰਨੀ ਹੈ, ਰੋਟੀ ਖਾਣੀ ਹੈ, ਤੇ ਇਹਨਾਂ ਨੂੰ ਕੱਢਤਾ। ਸੱਤ ਥੋੜੇ ਜਿਹੇ ਮੈਂ ਕਹਿੰਦਾ ਵੀ ਕਲੈਰੀਕਲ ਜੌਬ ਟਾਈਪ ਦੇ ਆ ਪੰਜ ਸੱਤ ਜਣੇ, ਉਹਨਾਂ ਨੂੰ ਵੀ ਕੱਢਤਾ। ਮੇਨ ਕਾਜ਼ ਹੈ ਜੀ, ਕਹਿੰਦੇ ਜੀ ਅੱਠ ਜਣਿਆਂ ਨੇ ਸ਼ਿਕਾਇਤ ਦੇਤੀ ਬਈ ਇਹਨਾਂ ਦਾ ਬਿਹੇਵੀਅਰ ਨਹੀਂ ਠੀਕ। ਤੇ ਮੈਂ ਕਿਹਾ ਵੀ ਜੇ ਕੋਈ ਸੋਲਾਂ ਬੰਦੇ, ਅੱਠ ਛੱਡੋ, ਕੋਈ ਦਸ ਬੰਦੇ, ਬਾਰਾਂ, ਪੰਦਰਾਂ, ਸੋਲਾਂ, ਵੀਹ ਜਣੇ ਜੇ ਉਹ ਲਿਖ ਕੇ ਦੇ ਦੇਣ ਬਈ ਜੀ ਆਹ ਸਰਕਾਰੀ ਮੁਲਾਜ਼ਮ ਦਾ ਬਿਹੇਵੀਅਰ ਨਹੀਂ ਠੀਕ, ਤੁਸੀਂ ਕੱਢ ਦੋਗੇ? ਇਹ ਗੱਲ ਕਿਉਂਕਿ ਇਹ ਸਿਰਫ ਬਹਾਨੇ ਬਣਾਏ ਆ। ਜਿਹੜੇ ਉਹ ਅੱਠ ਸੱਤ ਜਣੇ ਆ, ਉਹ ਵੀ ਸਾਰੇ ਪਾਰਟੀ ਦੇ ਆ, ਝਾੜੂ ਪਾਰਟੀ ਦੇ ਬੰਦੇ ਆ। ਸਿਰਫ ਉਹਨਾਂ ਨੇ ਤਾਂ ਸ਼ਿਕਾਇਤ ਕੀਤੀ ਹੈ ਇਹਨਾਂ ਦੀ ਬਈ ਵੋਟਾਂ ਨਹੀਂ ਪਈਆਂ।
ਇਹ ਕਹਿੰਦੇ ਸਾਡੀ ਸੁਣਵਾਈ ਕਿਤੇ ਵੀ ਨਹੀਂ ਹੋ ਰਹੀ, ਹੁਣ ਅਸੀਂ ਕਿੱਥੇ ਜਾਣਾ ਚਾਹੀਦਾ ਫਿਰ ਇਹਨਾਂ ਨੂੰ, ਕੀ ਕਰਨ ਜੀ ਇਹ?
ਇਹ ਅਸੀਂ ਕਰਾਂਗੇ ਜੀ, ਫਿਰ ਅਸੀਂ ਜਮਾ ਵੱਡੇ ਪੱਧਰ ਤੇ ਗੱਲ ਕਰਾਂਗੇ, ਡੀਸੀ ਕੋਲ ਵੀ ਜਾਵਾਂਗੇ, ਫਿਰ ਉਹਦੇ ਧਰਨਾ ਲਾਵਾਂਗੇ ਜਮਾ ਕਮਰਿਆਂ ਦੇ ਮੂਹਰੇ, ਅਫਸਰਾਂ ਦੇ ਜਦੋਂ ਬੈਠੇ ਹੋਣਗੇ ਅਫਸਰ ਮੂਹਰੇ ਹੀ ਬਹਿ ਜਾਣਾ, ਨਾ ਅੰਦਰ ਜਾਣ ਦੇਣਾ ਕਿਸੇ ਨੂੰ ਨਾ ਬਾਹਰ।
ਠੀਕ ਹੈ ਸਰ, thank.